ਸੀ। ਆਤਮ ਪਬਲਿਕ ਸਕੂਲ ਇਸਲਾਮਾਬਾਦ ਵਿਖੇ ਐਨੂਅਲ ਪ੍ਰਾਈਜ਼ ਫੰਕਸ਼ਨ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਸਕੂਲ ਪ੍ਰਬੰਧਕਾਂ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਦੌਰਾਨ ਸਕੂਲੀ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਗਏ ਅਤੇ ਪੜ੍ਹਾਈ ਵਿੱਚ ਵਧੀਆ ਪ੍ਰਦਰਸ਼ਨ ਕਰਨ ਵਾਲੇ ਬੱਚਿਆਂ ਨੂੰ ਟਰਾਫੀ ਅਤੇ ਮੈਡਲਸ ਦਿੱਤੇ ਗਏ। ਇਸ ਮੌਕੇ ਐਮਡੀ ਪ੍ਰਤੀਕ ਸਹਿਦੇਵ, ਪ੍ਰਿੰਸੀਪਲ ਅੰਕਿਤਾ ਸਹਿਦੇਵ, ਵਾਈਸ ਪ੍ਰਿੰਸੀਪਲ ਸੁਭਾਸ਼ ਕੁਮਾਰ ਸਮੇਤ ਸਕੂਲ ਸਟਾਫ ਅਤੇ ਵਿਦਿਆਰਥੀ ਮੌਜੂਦ ਸਨ।
Aradhya. Second position goes to Samaira, daughter of Mr. Harpreet Singh. Third position.
ਬੜੀ ਖੁਸ਼ੀ ਦੀ ਗੱਲ ਹੈ, ਅੱਜ ਸਕੂਲ ਵੱਲੋਂ ਆਪਣਾ annual prize distribution function celebrate ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਕੂਲ ਦੀ ਮੈਨੇਜਮੈਂਟ ਨੂੰ, ਸਕੂਲ ਦੇ ਸਟਾਫ ਨੂੰ, ਬੱਚਿਆਂ ਦੇ ਪੇਰੈਂਟਸ ਨੂੰ, ਪਿਆਰੇ ਬੱਚਿਆਂ ਨੂੰ ਦਿਲੀ ਮੁਬਾਰਕਬਾਦ ਦਿੰਦਾ। ਸੋ ਇਹ ਆਤਮ ਪਬਲਿਕ ਸਕੂਲ, ਮੈਨੂੰ ਉਹ ਵੀ ਦਿਨ ਯਾਦ ਹੈ ਜਦੋਂ ਮੈਂ ਸਕੂਲ ਦੀ ਸ਼ੁਰੂ ਤੋਂ ਨੀਂਹ ਪੱਥਰ ਰੱਖਣ ਆਇਆ ਸੀ। ਅੱਜ ਸਾਡੇ ਉਹ ਸਾਥੀ, ਉਹ ਭਰਾ ਦੇਵ ਜੀ ਸਾਡੇ 'ਚ ਮੌਜੂਦ ਨਹੀਂ, ਪਰ ਮਿਸਿਸ ਦੇਵ, ਉਹਨਾਂ ਨੂੰ ਸਾਰਾ ਕੁਝ ਯਾਦ ਹੋਏਗਾ। ਭੂਮੀ ਪੂਜਨ ਤੇ ਮੈਂ ਆਇਆ ਸੀ ਉਸ ਵੇਲੇ। ਸੋ ਇਹ ਸਕੂਲ ਨੇ, ਮੈਂ ਸਮਝਦਾ, ਜਿੰਨੀ ਤਰੱਕੀ ਕੀਤੀ ਹੈ ਐਜੂਕੇਸ਼ਨ ਦੇ ਫੀਲਡ 'ਚ, ਮੈਂ ਸਮਝਦਾ ਅੱਜ ਬੱਚਿਆਂ ਦੀ ਸਟਰੈਂਥ ਤੋਂ ਪਤਾ ਲੱਗਦਾ ਹੈ ਕਿ ਮੈਨੇਜਮੈਂਟ ਨੇ ਕਿੰਨੀ ਮਿਹਨਤ ਕੀਤੀ ਹੈ। ਸੋ ਅੱਜ ਇਸ ਸਕੂਲ 'ਚ ਬੱਚਿਆਂ ਦੀ ਸਟਰੈਂਥ ਜਿਹੜੀ ਹੈ, ਉਹ ਬਹੁਤ ਜ਼ਿਆਦਾ ਹੈ। ਬੱਚੇ ਤਾਂ ਹੀ ਜਿਹੜੇ ਨੇ ਉਹ ਆਉਂਦੇ ਨੇ ਜੇ ਸਕੂਲ ਠੀਕ ਹੋਣ, ਸਕੂਲ ਦੀ ਮੈਨੇਜਮੈਂਟ ਠੀਕ ਹੋਵੇ।